ਜੋ ਪ੍ਰਧਾਨ ਮੰਤਰੀ ਮੋਦੀ ਦੇ ਸਤੰਬਰ 11 ਨੂੰ ਚੰਡੀਗੜ੍ਹ ਦੌਰੇ ਦੌਰਾਨ ਹੋਇਆ, ਉਹ ਇੱਕ ਤਰੀਕੇ ਦਾ ਤਮਾਸ਼ਾ ਸੀ... ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ, ਜਿਨ੍ਹਾਂ ਦੀ ਤਾਦਾਦ ਕਰੀਬ 200 ਹੈ, ਉਹਨਾਂ ਨੂੰ ਬੰਦ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ... ਸ਼ਮਸ਼ਾਨ ਘਾਟ 'ਚ ਸਸਕਾਰ ਨਹੀਂ ਹੋਣ ਦਿੱਤੇ... ਰਾਤੋ ਰਾਤ ਦਰੱਖਤ ਅਤੇ ਬੂਟੇ ਚੌਂਕਾਂ ਤੇ ਲਾਏ ਗਏ... ਕਾਂਗਰਸ ਲੀਡਰਾਂ ਨੂੰ ਨਜ਼ਰਬੰਦ ਕੀਤਾ ਅਤੇ ਕਈ ਸੜਕਾਂ ਤੋਂ ਲੋਕਾਂ ਨੂੰ ਆਵਾਜਾਈ ਵਾਸਤੇ ਵਾਂਝਾ ਕੀਤਾ... ਹੋਰ ਤੇ ਹੋਰ ਜਿਸ ਵੇਲੇ ਰੈਲੀ ਖਤਮ ਹੋਈ, ਤਾਂ ਸਾਰਾ ਹੀ 25 ਸੈਕਟਰ ਦਾ ਰੈਲੀ ਵਾਲਾ ਇਲਾਕਾ ਪਲਾਸਟਿਕ, ਕਾਗਜ਼ ਅਤੇ ਹੋਰ ਗੰਦ-ਮੰਦ ਨਾਲ ਖਿਲਰਿਆ ਹੋਇਆ ਨਜ਼ਰ ਆਇਆ... ਇਹ ਉਸ ਇਨਸਾਨ ਦੀ ਰੈਲੀ ਤੋਂ ਬਾਅਦ ਹੋਇਆ, ਜਿਨ੍ਹਾਂ ਨੇ ਕੁਝ ਮਹੀਨੇ ਪਹਿਲੋਂ ਹੀ ਸਵੱਛ ਭਾਰਤ ਤਹਿਤ ਸਫਾਈ ਦਾ ਨਾਅਰਾ ਲਾਇਆ ਸੀ... ਜੋ ਚੰਡੀਗੜ੍ਹ ਵਾਸੀਆਂ ਨੂੰ ਇਸ ਦੌਰੇ ਕਰਕੇ ਤਕਲੀਫ ਹੋਈ, ਉਸ ਵਾਸਤੇ ਪ੍ਰਧਾਨ ਮੰਤਰੀ ਮੋਦੀ ਨੇ ਮੁਆਫੀ ਮੰਗੀ ਹੈ ਅਤੇ ਜਾਂਚ ਦੇ ਹੁਕਮ ਦਿੱਤੇ ਨੇ... ਪਰ ਹੁਣ ਫੰਕਸ਼ਨ ਖਤਮ ਹੋਣ ਤੋਂ ਬਾਅਦ ਇਸ ਸਭ ਦਾ ਕੀ ਫਾਇਦਾ... ਜਿਹੜੇ ਅਧਿਕਾਰੀਆਂ ਨੇ ਇਹ ਸਭ ਕੁਝ ਕੀਤਾ, ਉਹਨਾਂ ਖਿਲਾਫ ਸਖਤ ਕਾਰਵਾਈ ਕਰਨੀ ਬਣਦੀ ਹੈ ਅਤੇ ਅਗਾਂਹ ਵਾਸਤੇ ਮੇਰਾ ਖਿਆਲ ਹੈ ਕਿ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਕਿ ਇਹੋ ਜਿਹਾ ਸਭ ਕੁਝ ਸਿਰਫ ਕਿਸੇ ਸੰਕਟ ਦੌਰਾਨ ਕੀਤਾ ਜਾਏ... ਮੈਂ ਜਿਵੇਂ ਅੱਗੇ ਕਹਿੰਦਾ ਆ ਰਿਹਾ ਕਿ ਇਹ ਨੀਂਹ ਪੱਥਰਾਂ, ਉਦਘਾਟਨਾਂ ਅਤੇ ਕਨਵੋਕੇਸ਼ਨ ਵਰਗੇ ਸਮਾਗਮਾਂ 'ਚ ਉੱਚ ਅਹੁਦਿਆਂ ਤੇ ਬੈਠੇ ਲੋਕਾਂ ਨੂੰ, ਜਿਨ੍ਹਾਂ ਨਾਲ ਸੁਰੱਖਿਆ ਦਾ ਬੰਦੋਬਸਤ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਬੁਲਾਉਣ ਦਾ ਸਿਲਸਿਲਾ ਬੰਦ ਕਰਨਾ ਚਾਹੀਦਾ ਹੈ... ਜੋ ਚੰਡੀਗੜ੍ਹ 'ਚ ਹੋਇਆ, ਉਹ ਇੱਕ ਪਿਛੜੇ ਹੋਏ ਸਮਾਜ ਦਾ ਉਦਾਹਰਣ ਹੈ... ਪੁਰਾਣੀਆਂ ਅਖਬਾਰਾਂ ਮੁਤਾਬਕ 100 ਸਾਲ ਪਹਿਲੋਂ ਜਦੋਂ ਮੁਲਕ ਦੇ ਵਾਇਸਰਾਏ ਕਲਕੱਤਾ 'ਚ ਗਏ ਸਨ, ਤਾਂ ਉੱਥੇ ਲੋਕਾਂ ਦੀ ਰੋਜ਼ਮਰਾ ਜ਼ਿੰਦਗੀ ਠੱਪ ਹੋ ਗਈ ਸੀ... ਇਹੋ ਹੀ ਪਿਛਲੇ ਸਾਲ ਡਾਕਟਰ ਮਨਮੋਹਨ ਸਿੰਘ ਦੇ ਚੰਡੀਗੜ੍ਹ ਆਉਣ ਵੇਲੇ ਹੋਇਆ... ਅਸੀਂ 2015 'ਚ ਰਹਿ ਰਹੇ ਹਾਂ ਅਤੇ ਸਾਨੂੰ ਸਮੇਂ ਮੁਤਾਬਕ ਆਪਣੇ ਆਪ ਨੂੰ ਬਦਲਣਾ ਚਾਹੀਦਾ ਹੈ।